ਫੀਲ ਇਸ ਤਰੀਕੇ ਨਾਲ ਕਰਾਇਆ ਜਾਂਦਾ ਜਿਵੇਂ ਅਸੀਂ ਕਿਸੇ ਦੇਸ਼ ਤੋਂ ਸ਼ਰਨਾਰਥੀ ਇਹਨਾਂ ਦੇ ਦੇਸ਼ 'ਚ ਆ ਗਏ ਹੁੰਦੇ ਹਾਂ। ਪਿੰਡ ਦੇ ਆਲੇ ਦੁਆਲੇ ਵੀ ਇੱਕ ਠੀਕਰੀ ਪਹਿਰਾ ਲਾਤਾ ਕਿ ਜਿਵੇਂ ਅੱਤਵਾਦੀਆਂ ਦਾ ਪਿੰਡ ਹੁੰਦਾ। ਸਾਡੀਆਂ ਉਹ ਮੰਗਾਂ ਨੇ ਕਿ ਸਾਡੇ ਉਹ ਲੀਡਰਸ਼ਿਪ ਆ ਜਿਹੜੀ ਉਹਨੂੰ ਬਾਹਰ ਕੱਢਿਆ ਜਾਵੇ। ਸਾਰੀ ਲੀਡਰਸ਼ਿਪ ਜਿੰਨਾ ਚਿਰ ਬਾਹਰ ਨਹੀਂ ਆਉਂਦੀ ਓਨਾ ਚਿਰ ਇਹ ਮੋਰਚਾ ਉਵੇਂ ਦਾ ਉਵੇਂ ਚੱਲਦਾ ਰਹੂਗਾ। Dallewal ਸਾਹਿਬ ਨੂੰ ਮਿਲਣਾ ਸਾਡੀ ਕੋਈ ਮੰਗ ਨਹੀਂ ਸੀ। ਸਾਡੀ ਮੰਗ ਹੈ ਕਿ ਸਾਡੀ ਲੀਡਰਸ਼ਿਪ ਹੈ ਜਿਹੜੀ ਉਹਨੂੰ ਰਿਹਾ ਕੀਤਾ ਜਾਵੇ, ਸਾਡੀ ਲੀਡਰਸ਼ਿਪ ਨੂੰ ਬਾਹਰ ਕੱਢਿਆ ਜਾਵੇ। ਦੋ ਬੰਦੇ ਘਰ ਦੇ ਦੋਹੇ ਦੇ ਦੋਹੇ ਐਬਸੈਂਟ ਆ, ਹਨਾ, ਫਸਲ ਦਾ ਵੀ ਨੁਕਸਾਨ ਹੁੰਦਾ। ਜੇ ਇੱਕ ਨੂੰ ਆਵਾਜ਼ ਮਾਰਦੇ ਤਾਂ ਪੰਜ ਵੀਰ ਸਾਡੇ ਨਾਲ ਖੜਦੇ ਨੇ ਆ ਕੇ।
ਕੋਈ ਗੱਲ ਕਰੀਏ ਤਾਂ ਜਗਜੀਤ ਸਿੰਘ Dallewal ਕਿਸਾਨ ਯੂਨੀਅਨ ਦੇ ਆਗੂ ਨੇ ਤੇ ਉਹਨਾਂ ਵੱਲੋਂ ਲਗਾਤਾਰ ਮੋਰਚਾ ਜਿਹੜਾ ਭੁੱਖ ਹੜਤਾਲ ਕੀਤੀ ਜਾ ਰਹੀ ਸ਼ੰਭੂ ਅਤੇ ਗੱਲ ਕਰੀਏ ਤਾਂ ਖਨੌਰੀ ਬਾਰਡਰ ਤੇ ਜਿਹੜਾ ਕਿ ਮੋਰਚਾ ਚੱਲ ਰਿਹਾ ਸੀ ਤਾਂ ਮੋਰਚੇ ਨੂੰ ਉੱਥੋਂ ਉਠਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਗਏ ਤਾਂ ਪੁਲਿਸ ਵੱਲੋਂ ਧਰਪਕੜ ਜਿਹੜੀ ਸ਼ੁਰੂ ਕਰ ਦਿੱਤੀ ਗਈ ਤਾਂ ਕਿਸਾਨ ਆਗੂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਤਾਂ ਗੱਲ ਕਰੀਏ ਤਾਂ ਹੁਣ ਜਗਜੀਤ ਸਿੰਘ Dallewal ਨੇ, ਉਹ ਵੀ ਡਿਟੇਨ ਨੇ, ਪੁਲਿਸ ਦੀ ਹਿਰਾਸਤ ਵਿੱਚ ਨੇ, ਉਹਨਾਂ ਨੂੰ ਹਜੇ ਤੱਕ ਨਹੀਂ ਛੱਡਿਆ ਗਿਆ। ਤਾਂ ਦੂਸਰੇ ਪਾਸੇ ਉਹਨਾਂ ਦੇ ਪਿੰਡ ਵਿੱਚ ਹੀ ਮੋਰਚਾ ਸ਼ੁਰੂ ਕਰ ਦਿੱਤਾ ਗਿਆ। ਤਾਂ ਕਿਸਾਨ ਆਗੂ ਜਿਹੜੇ ਇੱਥੇ ਪਿੰਡ ਡੱਲੇਵਾਲ ਵਿਖੇ ਬੈਠੇ ਨੇ, ਡੱਲੇਵਾਲ ਵਿਖੇ ਕਿਸਾਨਾਂ ਦੇ ਜਿਹੜੇ ਇਹ ਆਗੂ ਨੇ ਜਾਂ ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਨੇ ਉਹ ਆ ਰਹੇ ਨੇ। ਤਾਂ ਧਰਨਾ ਲਗਾਤਾਰ ਮੋਰਚਾ ਜਿਹੜਾ ਉਹਨਾਂ ਦੇ ਪਿੰਡ ਤੋਂ ਜਿਹੜਾ ਸ਼ੁਰੂ ਹੋ ਗਿਆ। ਤਾਂ ਉਹਨਾਂ ਦੇ ਬੇਟੇ ਸਾਡੇ ਨਾਲ ਨੇ, ਕਿਸ ਤਰ੍ਹਾਂ ਪ੍ਰੋਟੈਸਟ ਹੋ ਰਿਹਾ। ਤਾਂ ਗੱਲ ਕਰੀਏ Dallewal ਸਾਹਿਬ ਦੀ ਸਿਹਤ ਦਾ ਕੀ ਹਾਲ ਆ, ਤਾਂ ਕੋਈ ਲੈ ਰਹੇ ਨੇ, ਕੋਈ ਪਾਣੀ ਵਗੈਰਾ ਪੀ ਰਹੇ ਨੇ, ਤਾਂ ਕਦੇ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ, ਪਰ ਗੱਲ ਇੰਨੀ ਕੁ ਪਤਾ ਜ਼ਰੂਰ ਹੈ ਕਿ ਹਜੇ ਤੱਕ ਨਾ ਕੁਛ ਪਾਣੀ ਨਹੀਂ ਲਿਆ ਗਾ, ਹਜੇ ਪਾਣੀ ਬੰਦ ਹੈ ਉਵੇਂ ਦੀ ਉਵੇਂ, ਅਤੇ ਗੱਲਬਾਤ ਹਜੇ ਤੱਕ ਕੋਈ ਨਹੀਂ ਹੋਈ ਕਿਸੇ ਨਾਲ।
ਬਿਲਕੁਲ, ਤਾਂ ਮੋਰਚਾ ਸ਼ੁਰੂ ਕਰ ਦਿੱਤਾ ਗਿਆ, ਕਿਵੇਂ ਲੱਗਦਾ ਕਿੰਨੇ ਕਿਸਾਨ ਆਪਣੇ ਹਿਰਾਸਤ ਵਿੱਚ ਲਏ ਗਏ ਨੇ ਤੇ ਕੀ ਮੰਗਾਂ ਰਹਿ ਗਈਆਂ ਨੇ ਉਹਨਾਂ ਦੀਆਂ?
ਦੇਖੋ, ਮੰਗਾਂ ਉਵੇਂ ਦੀਆਂ ਉਵੇਂ, ਜਿਹੜੀਆਂ ਆਪਣੀਆਂ ਵੱਡੀਆਂ ਮੰਗਾਂ ਨੇ ਉਹ Dallewal ਸਾਹਿਬ ਉਵੇਂ ਦੇ ਉਵੇਂ ਉਸੇ ਦਿਨ ਤੋਂ ਮਰਨ ਵਰਤ ਜਿਹੜਾ ਜਾਰੀ ਹੈ। ਇਹ ਜਿਹੜੀਆਂ ਸਾਡੀਆਂ ਨੇ, ਸਾਡੀਆਂ ਮਤਲਬ ਕਿ ਹਾਲਾਤ ਦੇ ਅਨੁਸਾਰ ਕਿ ਸਾਡੇ ਜਿਹੜੇ ਲੀਡਰਸ਼ਿਪ ਆ ਡਿਟੇਨ ਕੀਤੇ ਗਏ ਨੇ, ਸਾਡੀਆਂ ਉਹ ਮੰਗਾਂ ਨੇ ਕਿ ਸਾਡੇ ਉਹ ਲੀਡਰਸ਼ਿਪ ਆ ਜਿਹੜੀ ਉਹਨੂੰ ਬਾਹਰ ਕੱਢਿਆ ਜਾਵੇ। ਸਾਡੇ ਜਿਹੜੀ ਸਾਰੀ ਲੀਡਰਸ਼ਿਪ ਜਿੰਨਾ ਚਿਰ ਬਾਹਰ ਨਹੀਂ ਆਉਂਦੀ ਓਨਾ ਚਿਰ ਇਹ ਮੋਰਚਾ ਉਵੇਂ ਦਾ ਉਵੇਂ ਚੱਲਦਾ ਰਹੂਗਾ। ਜਿਹੜੀਆਂ ਉਹ ਮੰਗਾਂ ਨੇ ਉਹ Dallewal ਸਾਹਿਬ ਉਵੇਂ ਦੇ ਉਵੇਂ ਬੈਠੇ ਨੇ ਇੱਥੇ।
ਬਿਲਕੁਲ, ਤਾਂ ਮੋਰਚਾ ਹੁਣ ਜਿਹੜਾ ਪਿੰਡ ਤੋਂ ਸ਼ੁਰੂ ਕਰ ਦਿੱਤਾ ਗਿਆ, ਕੱਲ੍ਹ ਕਾਫੀ ਘੱਟ ਸੀਗਾ। ਤਾਂ ਪੁਲਿਸ ਗੱਲ ਪ੍ਰਸ਼ਾਸਨ ਦੀ ਗੱਲ ਕਰੀਏ, ਇੱਕ ਰਾਬਤਾ ਹੋਇਆ, ਗੱਲਬਾਤ ਹੋਈ, ਤਾਂ ਹੁਣ ਮੋਰਚੇ ਦੀ ਕੀ ਸਥਿਤੀ ਰਹੇਗੀ ਪਿੰਡ 'ਚੋਂ?
ਮੋਰਚਾ ਜਾਰੀ ਹੈ। ਮੋਰਚਾ ਮਤਲਬ ਕਿ ਪਿੰਡ ਪੱਧਰ 'ਤੇ ਜਿਹੜਾ ਹੈਗਾ, ਪਿੰਡ ਦੇ ਕਿਸਾਨ ਜਾਂ ਮਤਲਬ ਕਿ ਸਾਡੇ ਆਪਦਾ ਭਾਈਚਾਰਾ ਜਿੰਨਾ ਅਸੀਂ ਬੈਠੇ ਹਾਂ, ਸਾਰਾ ਪਿੰਡ ਬੈਠਾ ਉੱਥੇ। ਅਤੇ ਜਿਹੜਾ ਮੋਰਚਾ, ਜਿਵੇਂ ਕੱਲ੍ਹ ਵੀ ਇਹ ਗੱਲ ਕਹੀ ਗਈ ਹੈ ਕਿ ਮੋਰਚਾ ਜਾਰੀ ਰਹੂਗਾ, ਮੋਰਚਾ ਉਸੇ ਤਰੀਕੇ ਨਾਲ ਚੱਲ ਰਿਹਾ ਹੈ। ਪ੍ਰਸ਼ਾਸਨ ਨਾਲ ਜਿਹੜੀ ਗੱਲ ਹੈ ਕਿ ਪ੍ਰਸ਼ਾਸਨ ਨੇ ਅੱਜ ਸਾਡੇ ਕੋਲ SSP ਸਾਹਿਬ ਫਰੀਦਕੋਟ ਆਏ ਸੀ ਇੱਥੇ, ਉਹਨਾਂ ਨੇ ਸਾਡੇ ਕੋਲ ਇਹ ਗੱਲ ਰੱਖੀ ਸੀਗੀ ਕਿ ਭਾਈ ਤੁਸੀਂ ਜੇ ਕੋਈ ਤੁਹਾਡੇ 'ਚੋਂ ਮਿਲਣਾ ਚਾਹੁੰਦਾ ਪਰਿਵਾਰ 'ਚੋਂ ਜਾਂ ਮਤਲਬ ਕਿ ਪਿੰਡ 'ਚੋਂ ਜੇ ਕੋਈ ਜਾਣਾ ਚਾਹੁੰਦਾ ਤਾਂ ਤੁਹਾਡੀ ਮੰਗ ਸੀਗੀ ਕਿ ਤੁਸੀਂ ਮਿਲਣਾ ਤਾਂ ਤੁਸੀਂ ਆ ਸਕਦੇ ਹੋ, ਚੱਲੀਏ, ਆ ਜਾਓ, ਅਸੀਂ ਤੁਹਾਨੂੰ ਲੈ ਚੱਲਦੇ ਹਾਂ। ਤਾਂ ਉੱਥੇ ਅਸੀਂ ਉਹਨਾਂ ਨੂੰ SSP ਸਾਹਿਬ ਨਾਲ ਵੀ ਸਾਡੀ ਇਹੀ ਗੱਲ ਹੋਈ ਸੀਗੀ ਕਿ ਤੁਸੀਂ ਸਾਡੀ ਕੋਈ ਇਹ ਮਤਲਬ ਕਿ Dallewal ਸਾਹਿਬ ਨੂੰ ਮਿਲਣਾ ਸਾਡੀ ਕੋਈ ਮੰਗ ਨਹੀਂ ਸੀ। ਸਾਡੀ ਮੰਗ ਹੈ ਕਿ ਸਾਡੀ ਲੀਡਰਸ਼ਿਪ ਹੈ ਜਿਹੜੀ ਉਹਨੂੰ ਰਿਹਾ ਕੀਤਾ ਜਾਵੇ, ਸਾਡੀ ਲੀਡਰਸ਼ਿਪ ਨੂੰ ਬਾਹਰ ਕੱਢਿਆ ਜਾਵੇ ਅਤੇ ਉਹ ਸਾਡੀ ਮੰਗ ਹੈ। ਤੁਸੀਂ ਮਤਲਬ ਕਿ ਇੰਸਟੈਡ ਆਫ ਕਿ ਸਾਨੂੰ ਮਿਲਣ ਮਿਲਾਉਣ ਵਾਲੇ ਪਾਸੇ ਨਾਲੋਂ ਧਿਆਨ ਤੁਸੀਂ ਆਪਦਾ ਕੇਂਦਰਿਤ ਕਰੋ ਜ਼ਿਆਦਾਤਰ ਕਿ ਸਾਡੀ ਲੀਡਰਸ਼ਿਪ ਨੂੰ ਬਾਹਰ ਕੱਢਿਆ ਜਾਵੇ।
ਬਿਲਕੁਲ, ਹਾਲਾਤ ਦੀ ਗੱਲ ਕਰੀਏ ਤਾਂ ਕਾਫੀ ਨੁਕਸਾਨ ਹੋ ਜਾਂਦਾ। ਕਿੰਨੇ ਦਿਨਾਂ ਤੁਸੀਂ ਵੀ ਉੱਥੇ ਗਏ ਹੋਏ ਸੀ, ਮਗਰੋਂ ਘਰ ਦਾ, ਫਸਲ ਦਾ ਕਾਫੀ ਨੁਕਸਾਨ ਹੋ ਜਾਂਦਾ। ਤਾਂ ਉਸ ਗੱਲ ਨੂੰ ਕਿਵੇਂ ਵੇਖਦੇ ਹੋ ਕਿ ਆਖਰਕਾਰ Dallewal ਸਾਹਿਬ ਉੱਥੇ ਬੈਠੇ ਨੇ, ਮਗਰੋਂ ਘਰ ਦੇ ਹਾਲਾਤ ਜਿਹੜੇ ਉਹ ਕਈ ਵਾਰ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ?
ਇਹ ਤਾਂ ਹੁੰਦਾ ਹੀ ਹੈ ਵੀਰੇ। ਦੇਖੋ, ਜਦੋਂ ਮਤਲਬ ਕਿ ਦੋ ਬੰਦੇ ਘਰ ਦੇ ਦੋਹੇ ਦੇ ਦੋਹੇ ਐਬਸੈਂਟ ਆ, ਹੈ ਨਾ, ਫਸਲ ਦਾ ਵੀ ਨੁਕਸਾਨ ਹੁੰਦਾ, ਆਮ ਵੀ ਸਾਰਾ ਜੀਆ ਜੰਤ ਜਿਹੜਾ ਉਹ ਵੀ ਅਕਸਰ ਇਸ ਚੀਜ਼ ਦੇ ਨਾਲ ਪ੍ਰਭਾਵਿਤ ਤਾਂ ਹੁੰਦਾ ਹੀ ਹੈ। ਹਾਲਾਤ ਇਹ ਜਿਹਾ ਕੁਛ ਕਰਨ 'ਤੇ ਮਜਬੂਰ ਕਰ ਦਿੰਦੇ ਨੇ ਵੀਰੇ ਕਿ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਸੀ ਉਸ ਟਾਈਮ 'ਤੇ ਵੀ, ਹੁਣ ਵੀ, ਕਿ ਹੋਰ ਕਿਸੇ ਪਾਸੇ ਨੂੰ ਜਿਹੜਾ ਧਿਆਨ ਆ ਉਹ ਜਾਂਦਾ ਹੀ ਨਹੀਂ ਸੀਗਾ। ਸਿਰਫ ਅਤੇ ਸਿਰਫ ਜੇ ਉੱਥੇ ਗੱਲ ਕਰ ਲਈਏ ਤਾਂ ਉਦੋਂ ਸਿਰਫ ਧਿਆਨ 'ਚ ਦਿਮਾਗ 'ਚ ਜੇ ਪਾਸੇ ਵੀ ਸੀ ਤਾਂ ਖਨੌਰੀ ਦਾ ਧਿਆਨ ਰਹਿੰਦਾ ਸੀਗਾ। ਹੁਣ ਮੰਨ ਲਓ ਜੇ ਗੱਲ ਕਰ ਲਈਏ ਤਾਂ ਹੁਣ ਪਿੰਡ 'ਚ ਬੈਠੇ ਖੇਤ ਦਾ ਤਾਂ ਫਿਰ ਵੀ ਧਿਆਨ ਨਹੀਂ ਹੋ ਰਿਹਾ, ਹੁਣ ਵੀ ਆਪਦੇ ਮੋਰਚੇ ਦਾ ਹੀ ਧਿਆਨ ਚੱਲ ਰਿਹਾ ਹਰ ਟਾਈਮ।
ਪਿੰਡ ਦਾ ਸਾਥ ਕਿੰਨਾ ਕੁ ਮਿਲ ਰਿਹਾ?
ਸੰਪੂਰਨ ਸਾਥ ਹੈ, ਇੱਕੋ ਮੋਰੀ ਸਾਰਾ ਪਿੰਡ ਨਿਕਲਿਆ ਹੋਇਆ, ਇੱਕੋ ਗੱਲ ਹੈ ਸਾਰੇ ਪਿੰਡ ਦੀ ਜ਼ੁਬਾਨ 'ਤੇ, ਅਤੇ ਮੈਂ ਰਿਣੀ ਰਹੂੰਗਾ ਸਾਰੇ ਸਾਡੇ ਮਤਲਬ ਕਿ ਆਸ-ਪਾਸ ਸਾਰੇ ਸਾਡੇ ਭਾਈਚਾਰੇ ਦਾ ਹਰ ਟਾਈਮ ਕਿ ਜਦੋਂ ਵੀ ਕਿਸੇ ਨੂੰ ਆਵਾਜ਼ ਮਾਰਦੇ ਹਾਂ, ਜੇ ਇੱਕ ਨੂੰ ਆਵਾਜ਼ ਮਾਰਦੇ ਹਾਂ ਤਾਂ ਪੰਜ ਵੀਰ ਸਾਡੇ ਨਾਲ ਖੜ੍ਹਦੇ ਨੇ ਆ ਕੇ।
ਬਿਲਕੁਲ, ਤਾਂ ਪੁਲਿਸ ਨੇ ਨਾਕਾਬੰਦੀ ਪੂਰੇ ਸ਼ਹਿਰ 'ਚ ਕੀਤੀ ਹੋਈ ਹੈ। ਤਾਂ ਦੂਸਰੇ ਪਾਸੇ ਗੱਲ ਕਰੀਏ, ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕਿਸੇ ਨਾਲ ਰਾਬਤਾ ਕਾਇਮ ਹੋਇਆ ਗੱਲਬਾਤ ਕਰਨ ਦਾ ਵੀ Dallewal ਸਾਹਿਬ ਨੂੰ ਰਿਹਾ ਕੀਤਾ ਜਾਵੇ ਜੀ ਟ੍ਰੇਨ ਕੀਤੀ ਨੇ?
ਨਹੀਂ, ਹਜੇ ਤੱਕ ਨਾਕਾਬੰਦੀ ਚਲੋ ਇਹਨਾਂ ਦੀ ਮਰਜ਼ੀ ਹੈ ਜਿਵੇਂ ਮਰਜ਼ੀ ਕਰਨ, ਪਰ ਸਾਡੀ ਹਜੇ ਤੱਕ ਕਿਸੇ ਸਰਕਾਰ ਦੇ ਬੰਦੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਕਿਸੇ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਹਜੇ ਤੱਕ। ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਹੋਈ ਸੀ ਉਹ ਤੁਹਾਨੂੰ ਦੱਸਤੀ ਹੈ। ਗੱਲ ਜਿਹੜੀ ਨਾਕਿਆਂ ਦੀ ਕਰ ਲਈਏ, ਜਿਸ ਤਰੀਕੇ ਨਾਲ ਇਹਨਾਂ ਨੇ ਕੱਲ੍ਹ ਵੀ ਸਾਡੇ ਮਤਲਬ ਕਿ ਕਿਸਾਨ ਵੀਰਾਂ ਨੂੰ ਪਰੇਸ਼ਾਨੀ ਦਿੱਤੀ ਸੀਗੀ। ਦੇਖੋ, ਹੁਣ ਅਸੀਂ ਆਪਦੇ ਪਿੰਡ 'ਚ ਬੈਠੇ ਹਾਂ, ਅਸੀਂ ਆਪਦਾ ਦੁੱਖੜਾ ਰੋ ਰਹੇ ਹਾਂ ਪਿੰਡ 'ਚ ਬੈਠ ਕੇ। ਜੇ ਕਿਸੇ ਵੀਰ ਨੂੰ ਚਲੋ ਸਾਨੂੰ ਵੇਖ ਕੇ ਹੁਣ ਰੋਂਦਾ ਵੇਖ ਕੇ ਲੋਕਾਂ ਨੂੰ ਹਮਦਰਦੀ ਹੋ ਜਾਂਦੀ ਆ। ਹੁਣ ਜਿਹੜੇ ਕੋਈ ਆਲੇ ਦੁਆਲੇ ਦੇ ਕੋਈ ਹੁਣ ਸਾਰੇ ਆਸੇ ਪਾਸੇ ਦੇ ਪਿੰਡਾਂ 'ਚ ਭਾਈਚਾਰਾ ਹੁੰਦਾ, ਤਾਂ ਉਹ ਜੇ ਕੋਈ ਕਿਸਾਨ ਵੀਰ ਹੁਣ ਜਿਸ ਤਰੀਕੇ ਨਾਲ ਪਿੰਡ ਦੇ ਆਲੇ ਦੁਆਲੇ ਵੀ ਇੱਕ ਠੀਕਰੀ ਪਹਿਰਾ ਲਾ ਤਾ ਕਿ ਜਿਵੇਂ ਅੱਤਵਾਦੀਆਂ ਦਾ ਪਿੰਡ ਹੁੰਦਾ, ਤਾਂ ਉਹਨਾਂ ਨੂੰ ਵੀ ਆਉਣ ਤੋਂ ਰੋਕਿਆ ਜਾ ਰਿਹਾ। ਪਿੰਡ ਦੇ ਹੁਣ ਸਾਡਾ ਪਿੰਡ ਹੈ ਜਾਂ ਪੱਖੀ ਹੈ, ਕਿਹੜੇ ਦੂਰ ਨੇ, ਸਾਰਿਆਂ ਦੀਆਂ ਉੱਥੇ ਸਾਰਾ ਆਵਾਜਾਈ ਸਾਰੀ ਇੱਕੋ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਗੱਲ ਜਿਹੜੀ ਆ ਉਹ ਇਸ ਚੀਜ਼ ਨੂੰ ਵੀ ਦੇਖਣ ਵਾਲਾ ਕਿ ਸਾਨੂੰ ਇੱਕ ਤਰੀਕੇ ਨਾਲ ਹੁਣ ਜੇ ਜੇਲ੍ਹ ਇਹਨੂੰ ਕਹਿ ਦਈਏ ਤਾਂ ਜੇਲ੍ਹ ਵੀ ਕਹਿਣਾ ਗਲਤ ਨਹੀਂ ਹੋਊਗਾ ਕਿ ਸਾਨੂੰ ਹੁਣ ਬੋਲਣ ਦਾ ਜਾਂ ਆਪਦੇ ਦੁੱਖੜਾ ਰੋਣ ਦੀ ਵੀ ਇਜਾਜ਼ਤ ਨਹੀਂ, ਆਪਦੇ ਘਰ 'ਚ ਬੈਠ ਕੇ ਵੀ ਅਸੀਂ ਨਹੀਂ ਰੋ ਸਕਦੇ ਗੇ, ਆਪਦਾ ਪ੍ਰੋਟੈਸਟ ਨਹੀਂ ਕਰ ਸਕਦੇ। ਇਹ ਕਿਤੇ ਨਾ ਕਿਤੇ ਭਗਵੰਤ ਮਾਨ ਜਾਂ ਮੰਨ ਕੇ ਚੱਲੋ ਇਹ ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ ਸਾਬਤ ਪਤਾ ਨਹੀਂ ਕੀ ਕਰਨਾ ਚਾਹੁੰਦੇ ਨੇ। ਫੀਲ ਇਸ ਤਰੀਕੇ ਨਾਲ ਕਰਾਇਆ ਜਾਂਦਾ ਜਿਵੇਂ ਅਸੀਂ ਕਿਸੇ ਦੇਸ਼ ਤੋਂ ਸ਼ਰਨਾਰਥੀ ਇਹਨਾਂ ਦੇ ਦੇਸ਼ 'ਚ ਆ ਗਏ ਹੁੰਦੇ ਹਾਂ, ਜਿਸ ਤਰੀਕੇ ਨਾਲ ਅਸੀਂ ਕਿਤੇ ਪਾਕਿਸਤਾਨ ਪੂਕਿਸਤਾਨ ਜਾਂ ਬੰਗਲਾਦੇਸ਼ ਤੋਂ ਆ ਗਏ ਹੁੰਦੇ ਹਾਂ, ਕਿ ਅਸੀਂ ਆਪਦੀ ਗੱਲ ਵੀ ਨਹੀਂ ਰੱਖ ਸਕਦੇ, ਇਸ ਤਰੀਕੇ ਨਾਲ ਫੀਲ ਕਰਾਇਆ ਜਾ ਰਿਹਾ।
ਕੋਈ ਲੀਡਰਸ਼ਿਪ ਨਾਲ ਆਪਣੀ ਗੱਲਬਾਤ ਹੋਈ ਸਰਕਾਰ ਦੇ ਅਧਿਕਾਰੀਆਂ ਦੀ?
ਨਹੀਂ, ਮੈਨੂੰ ਨਹੀਂ ਲੱਗਦਾ ਹਜੇ ਤੱਕ ਕਿਸੇ ਨਾਲ ਗੱਲਬਾਤ ਕੋਈ ਹੋਈ ਹੋਊਗੀ। ਜੇ ਗੱਲਬਾਤ ਹੋਈ ਹੁੰਦੀ ਤਾਂ ਕੋਈ ਆ ਜਾਂਦੀ। ਲੀਡਰਸ਼ਿਪ ਰਿਹਾ ਹੀ ਨਹੀਂ ਕੋਈ, ਸਾਰਿਆਂ ਨੂੰ ਤਾਂ ਚੱਕ ਚੱਕ ਕੇ ਅੰਦਰ ਸਿੱਟੀ ਜਾਂਦੇ ਨੇ, ਬਚਿਆ ਹੀ ਨਹੀਂ ਕੋਈ ਬਾਈ।
ਬਿਲਕੁਲ, ਕੀ ਤੁਸੀਂ ਦੇਖਿਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਇਹ ਬੇਟਾ ਨੇ, ਉਹਨਾਂ ਨੇ ਕਿਹਾ ਕਿ ਆਖਰਕਾਰ ਅਸੀਂ ਪੂਰਾ ਪਿੰਡ ਹੈ ਜਿਹੜਾ ਸਾਡੇ ਨਾਲ ਦੇ ਪਿੰਡ ਦੇ ਲੋਕ ਆ ਸਾਡੇ ਨਾਲ ਆ, ਤਾਂ ਅਸੀਂ ਉਹਨਾਂ ਦੇ ਰਿਣੀ ਰਵਾਂਗੇ। ਤਾਂ ਉਹਨਾਂ ਨੇ ਕਿਹਾ ਕਿ ਜੋ ਕੋਈ ਸਰਕਾਰ ਦਾ ਨੁਮਾਇੰਦਾ ਗੱਲ ਕਰੇਗਾ, ਉਸ ਤੋਂ ਬਾਅਦ ਅਸੀਂ ਕੋਈ ਗੱਲ ਕਰ ਸਕਦੇ ਹਾਂ, ਲੇਕਿਨ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰ ਰਿਹਾ ਲਗਾਤਾਰ, ਤਾਂ ਲੇਕਿਨ ਸਾਡੀ ਕੋਈ ਮੰਗ ਨਹੀਂ ਹੈ ਕਿ ਸਾਡੀ ਇਹ ਹੈ ਸਿਰਫ ਪਹਿਲਾਂ ਕਿਸਾਨ ਰਿਹਾ ਕੀਤੇ ਜਾਣ, ਜਿਹੜੀ ਮੰਗਾਂ ਜਿਹੜੀਆਂ ਡੱਲੇਵਾਲ ਸਾਹਿਬ ਦੀਆਂ ਨੇ ਉਹ ਮੰਨੀਆਂ ਜਾਣ, ਉਸ ਤੋਂ ਬਾਅਦ ਹੀ ਕੋਈ ਗੱਲ ਕੀਤੀ ਜਾਵੇਗੀ। ਫਰੀਦਕੋਟ ਤੋਂ ਦੇਵਨਾ ਸ਼ਰਮਾ, News18 Punjab.